ਸੋ ਪੁਲਿਸ ਜਨਜੀਵ ਨੂੰ ਜੋ ਕ੍ਰਿਮੀਨਲ ਅਫੇਅਰ ਜਿਹੜੀ ਹੈ স্পੈਸ਼ਲ ਨੇਮ ਚਲਾਈ ਹੋਈ ਹੈ ਜਿਹਦੇ ਵਿੱਚ ਕਿੱਸੇ ਸਲੇਕਸ ਟ੍ਰੈਕਸ ਸਾਰੇ ਦੇ ਵਿੱਚ ਰਾਤ ਰਾਤ ਦੇ ਕਾਹਵੇ ਚ ਬੇਸਪਕਸ਼ ਵਿੱਚ ਸੋ ਇਹਦੇ ਵਿੱਚ ਸੋਤਲ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣੇ ਨੇ ਇੱਕ ਆਟੋ ਰਿਕਸ਼ਾ ਚਾਲਕ ਜਿਹੜਾ ਵੀ ਰਿਕਸ਼ਾ ਚਲਾਉਂਦਾ ਹੈ ਥਰੀ ਪਰ ਗਿਆ ਉਧਰਨ ਵਾਰਦਾਤ ਹੋਈ ਸੀ ਤੁਸੀਂ ਬੰਗਿਆ ਉਹਨੂੰ ਕਿੱਧਰ ਉਹ ਟ੍ਰੈਕ ਕਰਕੇ ਲੈ ਜਾ ਰਹੇ ਮਤਲਬ ਉਹਨੂੰ ਘੜੀਸ ਕੇ ਲੈ ਕੇ ਜਾ ਰਹੇ ਖੋ ਕੇ ਤਤ ਦੀ ਨੋਕ ਤੇ ਉਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟਰੇਸ ਕਰ ਲਏ ਉਹਨਾਂ ਕੋਲ 77 ਵੀ ਰਿਕਵਰ ਕਰ ਲਿਆ ਉਹ ਜਿਹੜੇ ਉਹ ਕੋਲ ਰਿਕਸ਼ਾ ਚਾਲਕ ਕੋਲ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਸੱਟ ਲੱਗੀ ਕਿਉਂਕਿ ਉਹ ਕੰਤ ਤੱਕ ਭੱਜ ਲੱਗਾ ਸੀਗੇ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਏ ਔਰ ਕਬੂਲ ਵੀ ਕਰ ਲਿਆ ਪਰ ਕਵਰੀ ਵੀ ਕਰ ਲਿਆ ਉਹਨਾਂ ਕੋਲ ਔਰ ਜਿਹੜੇ ਫਦਰ ਅਸੀਂ ਰਿਮਾਨ ਲੈ ਰਹੇ ਆ ਤਾਂ ਜੋ ਹੋਰ ਵੀ ਇਹਨਾਂ ਕੋਲ ਮੁਕਦਮੇ ਟਰੇਸ ਕੀਤੇ ਜਾ ਸਕਣ ਕਿੰਨੇ ਫਿਰ ਰਿਮਾਨ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਂਗੇ ਸਾਡੀ ਟੀਮ ਗਈ ਹੋਈ ਐ ਜਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜੋਰ ਕਬਰੀ ਹੋਏਗੀ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪੱਤਰਾ ਜੀ ਔਰ ਤਰਨਸੋ ਹਟਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਬਕਿਆ ਮਹਲਾ ਜਲੰਧਰ ਦਾ ਇਹ ਆਪਣਾ ਕਹਿੰਦੇ ਇਹਨੂੰ ਸਵਾਰੀ ਬਣ ਕੇ ਬੈਠੇ ਸੀ ਇਹਨਾਂ ਨੇ ਜਦ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਉਧਰ ਲੈ ਕੇ ਜਾਓ ਆਪਣਾ ਉਹ ਸੌਦਾਫ ਉਦਾਬਾਦ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦਾਤੇ ਦੀ ਨੋਕ ਤੇ 72 ਵੀ ਮਾਰਿਆ ਚਲੇ ਔਰ ਪੈਸੇ ਵੀ ਖੋਲੇ ਔਰ ਉਹਨੂੰ ਧੂਕੇ ਵੀ ਲੈ ਕੇ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਵਿਚਾਰਾ ਇਕੱਲਾ ਸੀਗਾ ਇਹ ਦੋ ਜਣੇ ਸੀਗੇ ਉੱਤੇ ਹੈਵੀ ਰਹੇ ਪਹਿਲਾਂ ਵੀ ਮਦਦ ਤਾਂ ਹੈਗੀ ਜਰਾ ਉਹ ਅਸੀਂ ਫਟੇ ਨਾਲ ਰਿਮਾਂਡ ਲੈ ਕੇ ਪੁਛਗਿਸ਼ ਕਰਾਂਗੇ ਫਿਲਹਾਲ ਅਜੇ ਇਹਨਾਂ ਦੀ ਰੈਸਟ ਪਾਈ ਔਰ ਰਿਮਾਂਡ ਵੀ ਲੈ ਕੇ ਗਏ ਪਕੜ ਚ ਸਾਨੂੰ ਪਤਾ ਸੀਗਾ ਇਹਨ ਬੰਦੇ ਤਾਂ ਵੀ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਮੁੱਖ ਬਖਸ਼ ਨੇ ਦੱਸਿਆ ਕਿ ਇਹ ਬੰਦੇ ਫਰਾਂਦੀ ਦੇ ਨਾਲ ਦੋਨੋਂ ਇਕੱਠੇ ਹੋ ਕੇ ਬੈਠੇ ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਨੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਧ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ ਸੋ ਉੱਥੇ ਮੌਕੇ ਤੇ ਅਰੈਸਟ ਕਰ ਲਿਆ ਗ੍ਰਿਫਤਾਰਾਂ ਦਾ ਪਤਾ ਬਾਗ ਦੇ ਲੱਗ ਕੇ ਕੀਤਾ ਵਾਦੀ ਸਰਕਾਰ ਦੇ ਨਸ਼ੀ ਦੇਖੋ ਜੀ ਈਜ਼ੀ ਮਨੀ ਮੀਆ ਪਲੱਸ ਇਨਦਰ ਵਿਲੇ ਰਹਿਣ ਦਾ ਕਾਰਨ ਔਰ ਈਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ ਕਿਉਂਕਿ ਇਹ ਲੋਕ ਵਾਰਦਾਤੀ ਉਦੋਂ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਆਉਂਦੇ ਜਾਂਦੇ ਰਾਹ ਰਾਹੀ ਇਹਨੂੰ ਔਰ ਆਪਣੇ ਜਿੰਨਾ ਵੀ ਉਹਦੇ ਕੋਲ ਪੈਸੇ ਮਿਲਦੇ ਨੇ ਆਪਣੇ ਖਾਣ ਪੀਣ ਦੀਆਂ ਰੋਜ਼ਪੱਤੀ ਦੀ ਪੂਰਤੀ ਕਰਦੇ। ਸਰੀ ਇਹਨਾਂ ਵਿੱਚ ਜਿਹੜਾ ਉਹ ਪੈਸੇ ਕਿੰਨੇ ਤੋਂ ਮਿਲਦੇ ਇਹ ਬਹੁਤ ਜ਼ਿਆਦਾ ਮਹੌਨੀ ਸੀ 1200 ਰੁਪਏ ਸੀ ਇਹ ਈ ਰਿਕਸ਼ਾ ਵਾਲੇ ਕੋ ਕਿੰਨਾ ਤੋਂ ਹੋਗਾ ਮਹੌਨੀ ਔਰ ਇੱਕ ਗਰੀਬ ਬੰਦਾ ਸੀ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਅਭੀ ਇਹ ਤਾਂ ਅਸੀਂ ਉਹ ਹੁਣ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਉਹਦੇ ਜਿੰਨੇ ਮਕਦਮਿਆਂ ਤੇ ਦਰਜ ਹੋ ਤੁਹਾਨੂੰ ਦੱਸਾਂਗੇ ਕਿ ਕਿੰਨੇ ਮਕਦਮੇ ਦਰਜ ਨੇ ਨਸ਼ਾ ਵੀ ਕਰਦੇ ਦੋਨੋਂ ਕਰਦੇ ਨੇ ਨਸ਼ਾ ਕੋਈ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਦੀ ਮਾੜੀ-ਮੋਟੀ ਕਰ ਲਈ ਜਿਵੇਂ ਸ਼ਰਾਬ ਵਗੈਰਾ ਪੀ ਲਈ ਡਰਿੰਕ ਕਰ ਲਈ ਉਹਦੇ ਲਈ ਇਹਨਾਂ ਨੇ ਖੋਹਾਈ ਕੀਤੀ ਜੀ ਕੋਈ ਕੰਮ ਕਰ ਨਹੀਂ ਖਾਤੇ ਕਿਸੇ ਕੰਮ ਨਹੀਂ ਜੀ ਟੈਕ ਦਾ ਨਸ਼ਾ ਦੋਨੋਂ ਮੈਨ ਨਹੀਂ ਇਹ ਏਜ ਕਲੀਅਰ ਨਹੀਂ ਹੋਇਆ ਅਭੀ ਅਸੀਂ ਤੁਹਾਨੂੰ ਬਾਅਦ ਦੱਸਾਂਗੇ ਜਿਆਦਾ ਏਜ ਨਹੀਂ ਹੈਗੀ ਇਹਨਾਂ ਦੀ 32 ਸਾਲ